ਇੱਕ ਪਾਸੇ ਸੂਬਾ ਸਰਕਾਰ ਵੱਲੋਂ ਸਰਕਾਰੀ ਜ਼ਮੀਨਾਂ ਉੱਤੇ ਕਬਜ਼ੇ ਛੁਡਵਾਏ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਨੇੜਲੇ ਪਿੰਡ ਕਿੰਗਰੀਆਂ ਦੀ ਖੱਡ ਵਿੱਚ ਧੜੱਲੇ ਦੇ ਨਾਲ ਬਿਲਡਿੰਗ ਦੀ ਉਸਾਰੀ ਦਾ ਕੰਮ ਜੰਗੀ ਪੱਧਰ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਸਬੰਧ ਵਿੱਚ ਡਰੇਨੇਜ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਡਰੇਨੇਜ ਵਿਭਾਗ ਦੇ ਐਕਸੀਅਨ ਨਿਤਿਨ ਸੂਦ ਨੂੰ ਸਾਡੇ ਪੱਤਰਕਾਰ ਰਜੇਸ਼ ਕੁਮਾਰ ਵੱਲੋਂ ਬਿਲਡਿੰਗ ਦੇ ਨਿਰਮਾਣ ਸੰਬੰਧੀ ਪੁੱਛਿਆ ਤਾਂ ਉਹਨਾਂ ਕਿਹਾ ਕਿ ਇਸ ਦੇ ਸਬੰਧ ਵਿੱਚ ਪੁਲਿਸ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ, ਪੁਲਿਸ ਨੇ ਜੋ ਵੀ ਕਾਰਵਾਈ ਕਰਨੀ ਹੈ ਉਹੀ ਕਰੇਗੀ। ਐਕਸੀਅਨ ਨਿਤਿਨ ਸੂਦ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹੈਲੋ, ਹਾਂਜੀ ਸਰ, ਪਰੇ ਬੈ।
ਨਮਸਕਾਰ ਜੀ।
ਹੈਲੋ।
ਸਰ ਨਮਸਕਾਰ ਸਰ।
ਨਮਸਕਾਰ ਜੀ।
ਸਰ, ਪੱਤਰਕਾਰ ਰਜੇਸ਼ ਭਾਰਦਵਾਜ ਗੱਲ ਕਰ ਰਿਹਾ ਸੀਗਾ ਜੀ Dainik Savera ਤੋਂ।
ਬੋਲੋ ਜੀ।
ਸਰ, ਇੱਕ ਜਾਣਕਾਰੀ ਲੈਣੀ ਸੀ ਛੋਟੀ ਜੀ, ਇਹ ਜਿਹੜਾ ਆਪਣਾ ਦੁਕਾਨਾਂ ਦਾ ਕੰਮ ਲੱਗਾ ਪਿਆ ਡਰੇਨੇਜ ਦੀ ਜਗ੍ਹਾ ਦੇ ਵਿੱਚ।
ਕਿਹੜੀ ਜਗ੍ਹਾ?
ਸਰ, ਅਬਰੋਲ ਨਗਰ ਜਿਹੜਾ ਅ, ਸ਼ਾਹਪੁਰ ਕੰਡੀ ਨੂੰ ਰੋਡ ਜਾਂਦਾ, ਗਊਸ਼ਾਲਾ ਰੋਡ ਜਿਹੜਾ, ਉੱਥੇ ਅਬਰੋਲ ਨਗਰ ਦੇ ਨਜ਼ਦੀਕ ਖੱਡ ਖੱਡ ਦੇ ਵਿੱਚ ਕੰਮ ਲੱਗਾ ਪਿਆ ਦੁਕਾਨਾਂ ਦਾ।
ਹਾਂ, ਅੱਛਾ।
ਜੀ ਸਰ।
ਨਹੀਂ, ਜਾਣਕਾਰੀ ਕੀ ਲੈਣੀ ਹੈ ਫਿਰ ਇਹਦੇ ਬਾਰੇ?
ਸਰ, ਜਾਣਕਾਰੀ ਮਤਲਬ ਕਹਿੰਦਾ ਹੈਗਾ ਕਿ ਅ, ਵਿਭਾਗ ਨੂੰ ਪਤਾ ਹੈਗਾ ਆ।
ਯਾਰ, ਜੇ ਐਨਓਸੀ ਅਪਲਾਈ ਕੀਤੀ ਹੈ ਤਾਂ ਇਹਨਾਂ ਨੂੰ ਪੁੱਛ ਲਓ ਕਿ ਐਨਓਸੀ ਹੈਗੀ ਤੁਹਾਡੇ ਕੋਲ?
ਸਰ, ਮੈਂ ਐਸਡੀਓ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਜੇਈ ਸਾਹਿਬ ਨਾਲ ਵੀ ਗੱਲ ਹੋ ਗਈ ਹੈ।
ਕਿਹੜੇ ਐਸਡੀਓ ਸਾਹਿਬ ਨਾਲ ਹੋਈ ਹੈ?
ਅ, ਸੰਭਿਆਲ ਸਰ ਨਾਲ।
ਤੇ ਕੀ ਕਹਿੰਦੇ ਫਿਰ ਤੁਹਾਨੂੰ ਉਹ?
ਉਹਨਾਂ ਨੇ ਕਿਹਾ ਸੀਗਾ ਕਿ ਐਕਸ਼ਨ ਸਾਹਿਬ ਹੀ ਅ, ਦੱਸ ਸਕਦੇ ਹੈਗੇ ਆ। ਮੈਂ ਕਿਹਾ ਸੀਗਾ ਕਿ ਵਰਜਨ ਲੈਣਾ ਸੀਗਾ ਜੀ, ਮੈਂ ਖਬਰ ਕੀਤੀ ਹੋਈ ਹੈ ਸਰ।
ਨਹੀਂ ਨਹੀਂ, ਮੇਰੀ ਸੁਣੋ ਗੱਲ ਬਾਈ ਜੀ, ਜੇ ਤਾਂ ਬੰਦੇ ਨੇ ਐਨਓਸੀ ਲਿੱਤੀ ਹੈ ਤਾਂ ਫਿਰ ਸਹੀ ਕੰਮ ਕਰ ਰਿਹਾ, ਜੇ ਨਹੀਂ ਕਰ ਰਿਹਾ ਤਾਂ ਸਾਨੂੰ ਲੋਕੇਸ਼ਨ ਭੇਜੋ, ਅਸੀਂ ਕਾਰਵਾਈ ਕਰ ਦਿੰਦੇ ਹਾਂ ਉੱਤੇ।
ਜੀ ਜੀ ਜੀ। ਸਰ, ਜੇ ਐਨਓਸੀ ਲਿੱਤੀ ਹੁੰਦੀ ਤੇ ਫਿਰ ਮਹਿਕਮੇ ਨੂੰ ਪਰਚਾ ਦ- ਅ, ਥਾਣੇ ਰਿਪੋਰਟ ਕਰਾਉਣ ਦੀ ਕੀ ਜ਼ਰੂਰਤ ਸੀਗੀ ਸਰ? ਕੱਲ ਥਾਣੇ ਰਿਪੋਰਟ ਵੀ ਕਰਵਾਈ ਗਈ ਹੈ ਨਾ ਮਹਿਕਮੇ ਵੱਲੋਂ।
ਇਸੇ ਇਸੇ ਸਾਈਟ ਦੀ?
ਹਾਂਜੀ, ਬਿਲਕੁਲ ਸਰ।
ਆ ਫਿਰ ਠੀਕ ਹੈ, ਫਿਰ ਲੈਣੀ ਐਨਓਸੀ ਸੀਗੀ, ਇਹ ਸਮਝ ਗਿਆ ਮੈਂ, ਤੁਸੀਂ ਰਵੀਕਾਂਤ ਦੀ ਗੱਲ ਕਰਦੇ ਹੋਵੋਗੇ ਸ਼ਾਇਦ।
ਮੈਂ ਵੀ ਨਾਂ ਨਹੀਂ ਪਤਾ ਸਰ ਮੈਨੂੰ।
ਹਾਂ, ਫਿਰ ਉਹ ਉਹ ਜਿਹੜਾ ਕੱਲ ਰਿਪੋਰਟ ਹੋਈ ਹੈ, ਉਹਨੇ ਐਨਓਸੀ ਉਹਦੀ ਰਿਜੈਕਟ ਹੋਈ ਹੋਈ ਸੀ, ਉਹਨੇ ਉਸ ਤੋਂ ਬਾਅਦ ਵੀ ਕੰਸਟਰਕਸ਼ਨ ਸ਼ੁਰੂ ਕੀਤੀ ਤਾਂ ਉਹਦੀ ਕਾਰਵਾਈ ਹੋਈ ਹੈ।
ਨਹੀਂ, ਪਰ ਕੰਮ ਤੇ ਲੱਗਾ ਪਿਆ ਸਰ।
ਤੇ ਉਹ ਤਾਂ ਹੁਣ ਪੁਲਿਸ ਨੇ ਕਰਨਾ ਯਾਰ, ਹੁਣ ਮੈਂ ਜਾ ਕੇ ਥੋੜਾ ਉੱਥੇ ਡੰਡਾ ਚਲਾਣਾ ਜਾਂ ਗੋਲੀ ਚਲਾਣੀ ਹੈ।
ਚਲੋ ਠੀਕ ਹੈ ਸਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ।